ਮੈਗਾਸਟਾਰ ਅਮਿਤਾਭ ਬੱਚਨ ਆਪਣੀ ਆਗਾਮੀ ਫਿਲਮ ਟੀਨ ਦੇ ਵਿੱਚ ਗਾਇਕੀ ਨੂੰ ਲੈ ਕੇ ਨਰਵਸ ਨੇ। ਬਿਗ ਬੀ ਨੇ ਆਪਣੀ ਘਬਰਾਹਟ ਟਵਿੱਟਰ ਰਾਹੀਂ ਆਪਣੇ ਪ੍ਰਸ਼ੰਸਕਾਂ ਨੂੰ ਦੱਸੀ। ਫਿਲਮ ਤੀਨ ਇੱਕ ਭਾਵਨਾਤਮਕ ਕਹਾਣੀ ਹੈ, ਜਿਸ ਵਿੱਚ ਬਿਗ ਬੀ ਦੇ ਨਾਲ ਨਵਾਜ਼ੁਦੀਨ ਸਿੱਦੀਕੀ ਅਤੇ ਵਿਦਿਆ ਬਾਲਨ ਅਹਿਮ ਕਿਰਦਾਰ ਨਿਭਾ ਰਹੇ ਨੇ। ਇਹ ਫਿਲਮ ਦਸ ਜੂਨ ਨੂੰ ਰਿਲੀਜ਼ ਹੋਵੇਗੀ। ਲੰਮੇ ਸਮੇਂ ਤੋਂ ਫਿਲਮਾਂ ਤੋਂ ਦੂਰ ਰਹਿਣ ਵਾਲੇ ਬਾਲੀਵੁੱਡ ਅਭਿਨੇਤਾ ਫਰਦੀਨ ਖਾਨ ਇਨ੍ਹਾਂ ਦਿਨੀਂ ਆਪਣੇ ਵਧੇ ਹੋਏ ਵਜ਼ਨ ਨੂੰ ਲੈ ਕੇ ਚਰਚਾ ਵਿੱਚ ਨੇ। ਦਰਅਸਲ ਸੋਸ਼ਲ ਮੀਡੀਆ ਤੇ ਮੋਟੇ ਹੋਏ ਫਰਦੀਨ ਦਾ ਖੂਬ ਮਜ਼ਾਕ ਉਡਾਇਆ ਜਾ ਰਿਹਾ ਹੈ। ਵੈਸਟ ਇੰਡੀਜ਼ ਦੇ ਸਟਾਰ ਕ੍ਰਿਕਟ ਖਿਡਾਰੀ ਕ੍ਰਿਸ ਗੇਲ ਨੂੰ ਕਾਮੇਡੀਅਨ ਕਪਿਲ ਸ਼ਰਮਾ ਦੇ ਸ਼ੋਅ ਵਿੱਚ ਵੇਖਿਆ ਜਾਵੇਗਾ, ਜਿੱਥੇ ਗੁਣਗੁਣਾਉਂਦੇ ਤੇ ਡਾਂਸ ਕਰਦੇ ਹੋਏ ਵਿਖਾਈ ਦੇਣਗੇ। ਸੂਤਰਾਂ ਮੁਤਾਬਕ ਸ਼ੁੱਕਰਵਾਰ ਨੂੰ ਐਪੀਸੋਡ ਸ਼ੂਟ ਹੋਇਆ ਹੈ। ਗੇਲ ਦੇ ਨਾਲ-ਨਾਲ ਗਾਇਕ ਮੀਕਾ ਸਿੰਘ ਅਤੇ ਕਨਿਕਾ ਕਪੂਰ ਵੀ ਕਪਿਲ ਦੇ ਸ਼ੋਅ ਵਿੱਚ ਪਹੁੰਚੇ, ਜਿਨ੍ਹਾਂ ਦੀਆਂ ਮਸਤੀ ਕਰਦਿਆਂ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਫਿਲਮ ਫੈਸਟੀਵਲ ਕਾਨਜ਼ ਵਿੱਚ ਅਦਾਕਾਰਾ ਮਲਿਕਾ ਸ਼ੇਰਾਵਤ ਬੇਹੱਦ ਬੋਲਡ ਲੁੱਕ ਵਿੱਚ ਨਜ਼ਰ ਆਈ ਹੈ। ਸ਼ੇਰਾਵਤ ਦੀ ਹੌਟ ਡਰੈਸ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਖੂਬ ਚਰਚਾ ਬਟੋਰ ਰਹੀਆਂ ਨੇ।